ਅਸੀਂ ਅੱਜ ਸਾਰੇ ਹੀ ਗਿੱਲ ਤੋਂ ਸਾਡੇ ਹਲਕਾ ਤੇ ਐਸਸੀ ਡਿਪਾਰਟਮੈਂਟ ਆ ਜਿਹੜਾ ਬੀਜੇਪੀ ਦਾ ਉਹਦੇ ਪੰਜਾਬ ਦੇ ਪ੍ਰਧਾਨ ਲੱਦਰ ਸਾਹਿਬ ਸਤਿਕਾਰਯੋਗ ਸਾਡੇ ਇਸ ਜ਼ਿਲ੍ਹੇ ਦੇ ਪ੍ਰਧਾਨ ਸੰਗੋਵਾਲ ਸਾਹਿਬ ਤੇ ਸਾਰੇ ਹੀ ਸਾਡੇ ਮੋਰਚਿਆਂ ਦੇ ਅਲੱਗ-ਅਲੱਗ ਪ੍ਰਧਾਨ ਸਹਿਮਾਨ ਸਾਡੇ ਮੇਰੇ ਦੋਸਤ ਸਾਡੇ ਸਰਪੰਚ ਸਾਹਿਬ ਤੇ ਸਾਰੀ ਕਾਰੀਗਰਤਾ ਅਲੱਗ-ਅਲੱਗ ਕਿਉਂਕਿ ਅੱਜ ਕੋਈ ਮੰਡਲ ਪ੍ਰਧਾਨ ਕੋਈ ਸਿਰਫ ਕਿਉਂਕਿ ਇੱਕ ਮੱਥਾ ਟੇਕਣ ਦਾ ਅੱਜ ਗੁਰਦੁਆਰੇ ਆलमगीर ਸਾਹਿਬ ਜਾਣਾ ਤੇ ਉਹਦੇ ਕਰਕੇ ਇਹ ਪ੍ਰੋਗਰਾਮ ਇੱਕਦਮ ਕੀਤਾ ਕਿਉਂਕਿ ਅੱਜ ਕੱਲ ਇਲੈਕਸ਼ਨ ਕਮਿਸ਼ਨ ਦੀਆਂ ਪਰਮਿਸ਼ਨਾਂ ਬੜੀਆਂ ਲੈਣੀਆਂ ਪੈਂਦੀਆਂ ਗਾਈਡਲਾਈਨਸ ਬੜੀਆਂ ਏ ਇਸ ਕਰਕੇ ਮਾਈਕ ਵਗੈਰਾ ਜਾਂ ਹੋਰ ਅਸੀਂ ਕੋਈ ਹਜੇ ਕੁਝ ਨਹੀਂ ਕੀਤਾ ਉਹ ਪਰ ਸਿਹਤ ਜਿਹੜਾ ਇਹ ਉਹ ਬੂਥ ਕਮੇਟੀਆਂ ਜਦੋਂ ਪੂਰੀਆਂ ਹੋ ਜਾਣਗੀਆਂ ਸਾਰੀਆਂ तकरीबन 9 10 ਤਰੀਕ ਤੱਕ ਉਹ ਸਾਰੀਆਂ ਜਿਹੜੀਆਂ ਬੂਥ ਕਮੇਟੀਆਂ ਐ ਉਹਨਾਂ ਦੀਆਂ ਮੀਟਿੰਗਾਂ ਪੂਰੀਆਂ ਹੋ ਜਾਣਗੀਆਂ ਉਦੋਂ ਬਾਅਦ ਅਸੀਂ ਵੱਡੇ ਪ੍ਰੋਗਰਾਮ ਨੇ ਜਿਹੜੇ ਉਹ ਉਹ ਸ਼ੁਰੂ ਕਰਾਂਗੇ ਇਹ 'ਚ ਕੋਈ ਸ਼ੱਕ ਨਹੀਂ ਵੀ ਇਹ ਭਾਜਪੀ ਨੇ ਸਭ ਤੋਂ ਕਿਉਂਕਿ ਪਹਿਲਾਂ ਇਕੱਲੇ ਲੜਨ ਦਾ ਫੈਸਲਾ ਕੀਤਾ ਤੇ ਸਭ ਤੋਂ ਪਹਿਲਾਂ ਜਿਹੜੀਆਂ ਉਹ ਟਿਕਟ ਦਾ ਵੀ ਲੁਧਿਆਣੇ ਤੋਂ ਜਾਂ ਹੋਰ ਕਈ ਸੀਟਾਂ ਤੋਂ ਇਹ ਫੈਸਲਾ ਜਿਹੜਾ ਉਹ ਉਹਨਾਂ ਨੇ ਕਰਤਾ ਐ ਤੇ ਬਾਕੀ ਕੈਂਡੀਡੇਟ ਜਿਹੜੀਆਂ ਪਾਰਟੀ ਪਾਰਟੀਆਂ ਨੇ ਉਹ ਹਜੇ ਕੈਂਡੀ ਕੈਂਡੀਡੇਟ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਪਤਾ ਨਹੀਂ ਉਰੇ ਦਾ ਲਿਆਉਣਗੇ ਜਾਂ ਬਾਹਰੋਂ ਲਿਆਉਣਗੇ ਕਿੱਥੋਂ ਲਿਆਉਣਗੇ ਮੈਂ ਤਾਂ ਦੋ ਵਾਰ ਉਰੇੋਂ ਪਹਿਲਾ ਇਲੈਕਸ਼ਨ ਲੜੀ ਆ ਤੇ ਤੀਜੀ ਵਾਰ ਹੁਣ ਬੀਜੇਪੀ ਵੱਲੋਂ ਇਲੈਕਸ਼ਨ ਜਿਹੜੀ ਆ ਲੜ ਰਿਹਾ ਸੁਪੀਰ ਸਿੰਘ ਬਾਦਲ ਦਾ ਬਿਆਨ ਆ ਆਇਆ ਕਿ ਇਲੈਕਸ਼ਨ ਨਹੀਂ ਲੜਨੀ ਸਰ ਉਹ ਪਿਆਰਾ ਇੱਕ ਸਪੈਸ਼ਲ ਲੈ ਕੇ ਆਇਆ ਸੀ ਪ੍ਰਧਾਨ ਸੁਭੀਸ਼ਿੰਗ ਬਾਬਲਾ ਬਿਆਨ ਹੈ ਕਿ ਐਸ ਕੇ ਐਮਪੀ ਇਲੈਕਸ਼ਨ ਹੀ ਲੜਨਗੇ ਜੀ ਉਹ ਉਹਨਾਂ ਦੀ ਪਾਰਟੀ ਦਾ ਫੈਸਲਾ ਹੋਇਆ ਵੀ ਜਿਹੜਾ ਪਰਿਵਾਰ ਵੱਲੋਂ ਇੱਕ ਇਲੈਕਸ਼ਨ ਲੜੂਗਾ ਜੋ ਅਸੀਂ ਮੀਡੀਆ ਤੁਹਾਡੇ ਰਾਹੀਂ ਪੜਿਆ ਤੇ ਇਸ ਕਰਕੇ ਉਹ ਫੈਸਲੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੋਈ ਰਾਤ ਕੱਲ ਦਾ ਸੰਜੇ ਸਿੰਘ ਜਮਾਤ ਵਿੱਚ ਗਿਆ ਅਮਰਪਾਲ ਦੇ ਤੇ ਰਾਸ਼ਟਰਪਤੀ ਸੰਜੇ ਸਿੰਘ ਜਮਾਤ ਵਿੱਚ ਕਿਹਦਾ ਦੇਖੋ ਕੋਰਟ ਨੇ ਕੋਰਟ ਨੇ ਦੇਖਣਾ ਜੀ ਅਸੀਂ ਤਾਂ ਪਹਿਲਾਂ ਹੀ ਇਹ ਕਹਿੰਦੇ ਆ ਵੀ ਇਹ ਇਹ ਕੰਮ ਏਜੰਸੀਆਂ ਤੇ ਕੋਰਟ ਦੇਖਦੇ ਆ ਜਿਸ ਤਰੀਕੇ ਨਾਲ ਉਹ ਕੋਰਟ ਸਭ ਤੋਂ ਸੁਪਰੀਮ ਨੇ ਉਹ ਉਹਨਾਂ ਦੇ ਉੱਤੇ ਆਪਾਂ ਉਹਦੇ ਉੱਤੇ ਕੋਈ ਵੀ ਕਿੰਤੂ ਪ੍ਰੰਤੂ ਨਾ ਕਰਦੇ ਨਾ ਕਰਨਾ ਚਾਹੀਦਾ ਤੇ ਜਿਹੜਾ ਵੀ ਉਹਨਾਂ ਦਾ ਫੈਸਲਾ ਉਹਨੂੰ ਵੈਲਕਮ ਕਰਨਾ ਚਾਹੀਦਾ ਲਗਾਤਾਰ ਦੇਖਿਆ ਜਾ ਰਿਹਾ ਜਿਹੜੇ ਵੀ ਕੋਈ ਬੰਦੇ ਭਾਜਪੀ ਜਾ ਰਹੇ ਨੇ ਅਮਦੀ ਪਾਰਟੀ ਦੇ ਇਲਜ਼ਾਮ ਲਗਾ ਰ ਕੇ 25-25 ਕਰੋੜ 20-20 ਕਰੋੜ ਰੁਪਏ ਦੀ ਆਫਰ ਦਿੱਤੀ ਜਾ ਰਹੀ ਨਹੀਂ ਹੈ ਕਹਿਣਾ ਮਤਲਬ ਹੈ ਕਿ ਹਰੇਕ ਨੂੰ ਪੈਸੇ ਦੇ ਕੇ ਟਿਕਟ ਮਿਲ ਰਹੀ ਹੈ ਆਮ ਆਦਮੀ ਵਾਲੇ ਉਹਨਾਂ ਨੂੰ ਮਤਲਬ 25 ਕਰੋੜ ਆਫਰ ਆਈ ਹੈ ਕਹਿੰਦੇ ਸਾਡੀ ਪਾਰਟੀ 'ਚ ਜਿਹੜੇ ਆ ਰਹੇ ਉਹਨਾਂ ਨੂੰ ਕਹਿ ਰਹੇ 25 ਕਰੋੜ ਰੁਪਈਆ ਕਹਿੰਦੇ ਜਿਹੜੇ ਲੁਧਿਆਣੇ ਦੇ ਜਿਹੜੇ ਐਮ.ਐਲ.ਏ. ਸ਼ਿੰਗਾਂ ਨੇ ਉਹਨਾਂ ਨੂੰ ਕਹਿੰਦੇ ਸਾਨੂੰ 5 ਕਰੋੜ ਦੀ ਆਫਰ ਆਈ ਹੈ ਉਹਨਾਂ ਨੇ ਕਿਸੇ ਦੇ ਪਰਚਾ ਵੀ ਦੱਚ ਕਰਾਇਆ ਦੇਖੋ ਇਹਦੇ ਉੱਤੇ ਮੈਂ ਬਹੁਤ ਇਹ ਦੇਖੋ ਨਾ ਇਹ ਸੀਰੀਅਸ ਗੱਲ ਆ ਵੈਸੇ ਇਹ ਬਹੁਤ ਸੀਰੀਅਸ ਗੱਲ ਆ ਇਹਦੇ ਬਾਰੇ ਚਾਹੇ ਪੰਜਾਬ ਸਰਕਾਰ ਆ ਨਾ ਜਿਹੜੀ ਪੰਜਾਬ ਦੀ ਸਰਕਾਰ ਆ ਨਾ ਉਰੇ ਦਿੱਲੀ 'ਚ ਵੀ ਇਹਨਾਂ ਦੀ ਸਰਕਾਰ ਆ ਤੇ ਇਹ ਇਹਨਾਂ ਪੰਜਾਬ ਦੇ ਕੋਲ ਸਭ ਤੋਂ ਤਕੜੀ ਪੁਲਿਸ ਇੰਟੈਲੀਜੈਂਸ ਆ ਇਹ ਪਿੱਛੇ 1 ਸਾਲ ਪਹਿਲਾਂ ਵੀ ਇਹਨਾਂ ਨੇ ਵਿਧਾਨ ਸਭਾ ਚ ਇਹੀ ਗੱਲ ਕਹੀ ਸੀ ਤੇ ਮੈਂ ਇਹ ਖੁੱਲ੍ਹਾ ਚੈਲੰਜ ਕਰਦਾ ਸਰਕਾਰ ਨੂੰ ਇਹਨਾਂ ਕੋਲ ਤਾਕਤਾਂ ਜਿਹੜੇ ਬੰਦੇ ਪੈਸੇ ਦੇ ਰਹੇ ਆ ਜਿਹੜੇ ਬੰਦੇ ਟੈਲੀਫੋਨ ਕਰ ਰਹੇ ਆ ਤੇ ਭਾਈ ਸਾਹਿਬ ਤੁਹਾਨੂੰ ਰੋਕਿਆ ਕਿਹਨੇ ਆ ਤੁਹਾਨੂੰ ਰੋਕਿਆ ਕਿਹਨੇ ਆ ਉਹਨਾਂ ਨੂੰ ਫੜਨ ਨੂੰ ਉਹਨਾਂ ਦੇ ਨੰਗ ਚਿਹਰਾ ਨੰਗਾ ਕਰਨ ਨੂੰ ਉਹਨੂੰ ਕੌਣ ਦੋ ਇੱਕ ਤਾਂ ਮੈਂ ਮੰਗ ਕਰਦਾ ਵੀ ਇਹ ਰੋਜ਼ ਦਾ ਝੂਠਾ ਤਮਾਸ਼ਾ ਹੈ ਜਿਹੜਾ ਇਹ ਬੰਦ ਕਰਨ ਮੁੱਖ ਮੰਤਰੀ ਤੇ ਦੂਜੇ ਦਿੱਲੀ ਵਾਲੇ ਇਹ ਦੋਨੋਂ ਜਾਣੇ ਦੋਨੋਂ ਸਰਕਾਰਾਂ ਚ ਨੇ ਇਹ ਕਿਹਨਾਂ ਨੂੰ ਬੇਫਕੂ ਬਣਾਉਂਦੇ ਆ ਇਹ ਗੱਲਾਂ ਕਰਕੇ ਜਿੱਥੇ 23 ਕਰੋੜ ਰੁਪਈਆ ਆਉਂਦਾ ਉਹਨੂੰ ਫੜਨ ਜਿਹੜਾ 25 ਕਰੋੜ ਰੁਪਈਆ ਦਿੰਦਾ ਉਹਨੂੰ ਫੜਨ ਐਵੇਂ ਯਾਰ ਇਹ ਗੱਲਾਂ ਕਰਨੀਆਂ ਕੋਈ ਕੋਈ ਇਹਦਾ ਕੋਈ ਤੁਸੀਂ মিডিਆ ਵਾਲੇ ਹੋ ਤੁਸੀਂ ਮੈਨੂੰ ਦੱਸੋ ਸਰਕਾਰ ਉਰੇ ਪੱਤ ਤੱਕ ਪੁੱਤਕ ਸਕਦਾ ਪੰਜਾਬ ਚ ਮੈਨੂੰ ਦੱਸੋ ਨਾ ਜਿੱਥੇ ਕਿੱਥੋਂ ਪੈਸਾ ਆ ਰਿਹਾ ਇਨਾਂ ਦੇ ਬਾਰਡਰ ਨੇ ਇਨਾਂ ਦੇ ਬਾਰਡਰ ਤੇ ਨਾਕੇ ਨੇ ਤੇ ਇਹ ਕਿਹੜੀਆਂ ਗੱਲਾਂ ਕਰਦੇ ਹੋ ਇੰਟੈਲੀਜੈਂਸ ਸਾਰੇ ਦੇਸ਼ ਚ ਇਹਨਾਂ ਦੀ ਆ ਤੇ ਫੜਨ ਬੰਦੇ ਨੂੰ ਜਿਹੜਾ ਜਿਹਦੇ ਨਾਮ ਇਹ ਟੈਲੀਫੋਨ ਹੁਣ ਕਿਉਂਕਿ ਉਰੇ ਦੀ ਗੱਲ ਨਹੀਂ ਰਹੀ ਬੰਦ ਨੰਬਰ ਵੀ ਬਾਹਰਲੇ ਬਣਾਤੇ ਹੁਣ ਵੀ ਬਾਹਰਲਾ ਕੋਈ ਗੱਲ ਨਹੀਂ ਇਲੈਕਸ਼ਨ ਲੰਘ ਜੇ ਜਿਹੜੇ ਵੀ ਇਹਨਾਂ ਦੇ ਉਹ ਬੰਦੇ ਬਾਹਰੋਂ ਟੈਲੀਫੋਨ ਵੀ ਕਰਦੇ ਆ ਜਿਨ੍ਹਾਂ ਤੋਂ ਉਹ ਕਰਾਉਂਦੇ ਆ ਉਹ ਬਾਅਦ ਦੇ ਵਿੱਚ ਹਿੰਦੁਸਤਾਨ ਸਰਕਾਰ ਜਦੋਂ ਇਲੈਕਸ਼ਨ ਕਮਿਸ਼ਨ ਕੋਰਟ ਤੋਂ ਬਾਅਦ ਉਹ ਬੰਦਿਆਂ ਨੂੰ ਵੀ ਇੱਥੇ ਲਿਆ ਕੇ ਨੰਗੇ ਕਰਾਂਗੇ ਚਲੋ ਠੀਕ ਹੈ